ਪੰਜਾਬ ਸਰਕਾਰ ਵੱਲੋਂ ਥਰਮਲ ਪਲਾਂਟ ਬਠਿੰਡਾ ਦੀ ਬਹੁ ਕਰੋੜੀ ਜਾਇਦਾਦ ਨੂੰ ਪ੍ਰਾਈਵੇਟ ਘਰਾਣਿਆਂ ਨੂੰ ਸਸਤੇ ਭਾਅ ਤੇ 99 ਸਾਲਾਂ ਲਈ ਲੀਜ਼ ਤੇ ਦੇਣ ਦੀ ਤਿਆਰੀ ਦੇ ਵਿਰੋਧ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਅਗਵਾਈ ਵਿੱਚ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਦਫ਼ਤਰ ਦਾ ਘਿਰਾਓ ਕਰਨ ਲਈ ਰੋਸ ਮਾਰਚ ਕੀਤਾ ਗਿਆ।
ਜਿਵੇਂ ਜਿਵੇਂ ਸਾਡਾ ਮਾਰਚ ਅੱਗੇ ਵਧੂਗਾ, ਅਸੀਂ ਉਹਨਾਂ ਦੇ ਦਫ਼ਤਰ ਦਾ ਜਿਹੜਾ ਅੱਜ ਘਿਰਾਓ ਆ, ਉਹ ਕਰਨ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਲੋਕਾਂ ਦੇ ਨਾਲ ਲੁੱਟ, ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਜਿਹੜਾ ਹੈ, ਜਿਹੜੇ ਮਾਫੀਆ ਸਰਕਾਰ ਦੱਬ ਕੇ ਚਲਾ ਰਹੀ ਆ, ਉਹ ਕਿਸੇ ਵੀ ਕੀਮਤ ਤੇ ਨਹੀਂ ਬਰਦਾਸ਼ਤ ਕੀਤੀ।
ਪੰਜਾਬ ਸਰਕਾਰ ਵੱਲੋਂ ਇੱਕ ਦਿਨ ਜਿਹੜਾ ਹੈਗਾ ਸੈਸ਼ਨ ਬੁਲਾਇਆ ਗਿਆ, ਕੀ ਕਹਿਣਾ ਹੋਏਗਾ?
ਦੇਖੋ, ਇੱਕ ਦਿਨ ਦਾ ਸੈਸ਼ਨ ਜਿਹੜਾ ਸਰਕਾਰ ਵੱਲੋਂ ਬੁਲਾਇਆ ਗਿਆ, ਆਮ ਆਦਮੀ ਪਾਰਟੀ ਦੀ ਇਹ ਜਿਹੜੀ ਮੰਗ ਸੀਗੀ, ਪਰ ਉਸ ਦੇ ਨਾਲ ਨਾਲ ਅਸੀਂ ਇੱਕ ਮੰਗ ਹੋਰ ਕੀਤੀ ਸੀਗੀ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ। ਆਲ ਪਾਰਟੀ ਮੀਟਿੰਗ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੂੰ ਸੱਦਿਆ ਜਾਵੇ ਕਿ ਉਹਨਾਂ ਨੂੰ ਬੁਲਾ ਕੇ ਸਰਕਾਰ ਕਿਸੇ ਸਿੱਟੇ ਤੇ ਪਹੁੰਚੇ।
ਆਓ ਦੇਖਦੇ ਹਾਂ ਇੱਕ ਰਿਪੋਰਟ ਬਠਿੰਡਾ ਤੋਂ ਅਮਨਦੀਪ ਗੁਲਾਟੀ ਦੇ ਨਾਲ ਸ਼ਾਮ ਲਾਲ ਚਾਵਲਾ ਅਤੇ ਨਵਪ੍ਰੀਤ ਕੌਰ ਦੀ ਰਿਪੋਰਟ।
ਤੇ ਸਾਡਾ ਜਿਹੜਾ ਮੰਤਵ ਸੀਗਾ ਕਿ ਸਰਕਾਰ ਨੂੰ ਅਪੀਲ ਕਰੀਏ ਕਿ ਸੈਸ਼ਨ ਬੁਲਾਇਆ ਜਾਵੇ, ਇਹ ਸੈਸ਼ਨ ਨਾ ਸਿਰਫ ਇੱਕ ਦਿਨ ਦਾ, ਘੱਟੋ ਘੱਟ 7 ਦਿਨਾਂ ਦਾ ਸੈਸ਼ਨ ਦੀ ਕਾਲ ਜਿਹੜੀ ਹੋਣੀ ਚਾਹੀਦੀ ਸੀ ਔਰ ਸਾਰੇ ਦਾ ਸਾਰਾ ਸੈਸ਼ਨ ਲਾਈਵ ਹੁੰਦਾ ਕਿ ਜਿਹੜੇ ਅੱਜ ਕਿਸਾਨ, ਮਜ਼ਦੂਰ, ਆੜ੍ਹਤੀਏ, ਟਰਾਂਸਪੋਰਟਰ ਪੰਜਾਬ ਦੀਆਂ ਸੜਕਾਂ ਤੇ ਬੈਠੇ ਨੇ, ਜਿਹੜੇ ਸੰਘਰਸ਼ ਦੇ ਵਿੱਚ ਲਗਾਤਾਰ ਜੂਝ ਰਹੇ ਨੇ, ਤਾਂ ਕਿ ਉਹਨਾਂ ਦੀ ਗੱਲ ਨੂੰ ਜਿਹੜੀ ਆ ਇਸ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਮਤੇ ਪਾ ਕੇ ਸਰਕਾਰ ਬਣੀਓ, ਪੰਜਾਬ ਸਰਕਾਰ ਬਣੀਓ ਜਿਹੜੇ ਆ ਵਾਪਸ ਮੋਦੀ ਸਰਕਾਰ ਨੂੰ ਭੇਜੇ।
ਦੇਖੋ, ਮਨਪ੍ਰੀਤ ਬਾਦਲ ਜੀ ਦਾ ਤੇ ਕੈਪਟਨ ਅਮਰਿੰਦਰ ਸਿੰਘ ਜੀ ਦਾ ਬਿਆਨ ਆਇਆ ਕਿ ਥਰਮਲ ਪਲਾਂਟ ਦੀ ਜਿਹੜੀ ਜ਼ਮੀਨ ਹੈ, ਉਹ ਕਾਰਪੋਰੇਟ ਘਰਾਣਿਆਂ ਨੂੰ 1 ਰੁਪਏ ਲੀਜ਼ ਤੇ ਦਿੱਤੀ ਜਾ ਰਹੀ ਹੈ। ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗੀ ਵਿੱਤ ਮੰਤਰੀ ਸਾਹਿਬ ਨੂੰ ਕਿ ਤੁਹਾਨੂੰ ਬਠਿੰਡੇ ਸ਼ਹਿਰ ਦੇ ਲੋਕਾਂ ਨੇ ਇੰਨੀਆਂ ਵੋਟਾਂ ਪਾ ਕੇ ਜਿਤਾਇਆ ਹੈ ਤੇ ਤੁਸੀਂ ਕਿਸ ਮੁੱਦੇ ਤੇ ਜਿੱਤੇ ਸੀ ਕਿ ਮੈਂ ਇਹ ਥਰਮਲ ਪਲਾਂਟ ਬੰਦ ਨਹੀਂ ਹੋਣ ਦਊਂਗਾ, ਥਰਮਲ ਪਲਾਂਟ ਬਠਿੰਡੇ ਦਾ ਦਿਲ ਹੈ ਤੇ ਮੈਂ ਦਿਲ ਧੜਕਦਾ ਬੰਦ ਨਹੀਂ ਹੋਣ ਦਊਂਗਾ, ਮੈਂ ਚਿਮਨੀਆਂ ਦਾ ਧੂੰਆਂ ਨਹੀਂ ਬੰਦ ਹੋਣ ਦਊਂਗਾ, ਤੇ ਅੱਜ ਤੁਸੀਂ ਥਰਮਲ ਪਲਾਂਟ ਵੀ ਬੰਦ ਕਰ ਰਹੇ ਹੋ। ਫਿਰ ਤੁਸੀਂ ਇਹ ਵੀ ਕਿਹਾ ਸੀਗਾ ਕਿ ਜਿਹੜੇ ਇਹਦੇ ਕਾਮੇ ਹੈ, ਜਿਹੜੇ ਇੱਥੇ ਮੁਲਾਜ਼ਮ ਨੇ, ਉਹ ਠੇਕੇ ਤੇ ਨੇ, ਉਹਨਾਂ ਨੂੰ ਵੀ ਪੱਕਾ ਕੀਤਾ ਜਾਊਗਾ, ਉਹ ਵੀ ਬੇਰੁਜ਼ਗਾਰ ਕਰਤੇ। ਫਿਰ ਇੱਥੇ ਇੱਕ ਸਕੂਲ ਸੀਗਾ ਜਿਹੜਾ ਕਿ ਗਰੀਬ ਬੱਚਿਆਂ ਨੂੰ ਪੜ੍ਹਾਈ ਕਰਾਉਂਦਾ ਸੀ, ਉਹ ਵੀ ਬੱਚੇ ਵਿੱਦਿਆ ਤੋਂ ਵਾਂਝੇ ਰਹਿ ਗਏ। ਤੇ ਤੁਸੀਂ ਕਿੰਨੇ ਵਾਅਦੇ ਕਰਕੇ ਆਏ ਹੋ ਬਠਿੰਡੇ ਸ਼ਹਿਰ ਦੇ ਵਿੱਚ, ਤੁਸੀਂ MLA ਬਣੇ ਹੋ ਤੇ ਅੱਜ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ, ਆਪਦੇ ਸੱਜੇ ਖੱਬੇ ਵਾਲੇ ਬੰਦਿਆਂ ਨੂੰ ਫਾਇਦਾ ਦੇਣ ਲਈ 1 ਰੁਪਏ ਲੀਜ਼ ਤੇ ਦੇ ਰਹੇ ਹੋ, ਤਾਂ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਉੱਪਰੋਂ ਇਹ ਵੀ ਕਿਹਾ ਜਾ ਰਿਹਾ ਕਿ ਕਾਰਪੋਰੇਟ ਘਰਾਣਿਆਂ ਨੂੰ 2 ਰੁਪਏ ਯੂਨਿਟ ਬਿਜਲੀ ਤੇ 1 ਰੁਪਏ ਲੀਟਰ ਪਾਣੀ ਵੀ ਦਿੱਤਾ ਜਾਊਗਾ, ਇਹ ਵੀ ਸਹੂਲਤ ਉਹਨਾਂ ਨੂੰ ਦਿੱਤੀ ਜਾਊਗੀ ਤੇ ਘੱਟੋ ਘੱਟ 33 ਸਾਲ ਲਈ, ਤੇ ਜਿਹੜਾ ਕਿ ਅੱਗੇ 99 ਸਾਲ ਲਈ ਹੋਰ ਵੀ ਵਾਧਾ ਹੋ ਸਕਦਾ ਹੈ। ਸੋ ਇਹ ਇੱਕ ਬਹੁਤ ਵੱਡਾ ਘਾਟਾ ਪਿਆ ਬਠਿੰਡੇ ਸ਼ਹਿਰ ਨੂੰ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਨਾ ਦਿਓ, ਕਿਉਂਕਿ ਅਗਰ ਤੁਸੀਂ ਦਿਓਗੇ ਫਾਇਦਾ ਤਾਂ ਤੁਹਾਨੂੰ ਬਠਿੰਡੇ ਦੇ ਲੋਕ ਦੱਸ ਦੇਣਗੇ। ਮੈਨੂੰ ਨਹੀਂ ਲੱਗਦਾ ਕਿ ਅਗਰ ਉਹ ਇਹੋ ਜਿਹਾ ਰੋਹ ਰੱਖਣਗੇ ਤਾਂ ਕਦੇ ਵੀ ਉਹ ਜਿੱਤ ਪਾਉਣਗੇ ਬਠਿੰਡੇ ਸ਼ਹਿਰ ਦੇ ਵਿੱਚ ਮੁੜ ਕੇ। ਸੋ ਅਸੀਂ ਅੱਜ ਸਾਰੇ ਆਮ ਆਦਮੀ ਪਾਰਟੀ ਵਾਲੇ ਮਿਲ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਵਿੱਤ ਮੰਤਰੀ ਸਾਹਿਬ ਦਾ ਦਫ਼ਤਰ ਘੇਰਾਂਗੇ ਤਾਂ ਕਿ ਉਹਨਾਂ ਨੂੰ ਕੁਝ ਜਾਗ ਆ ਸਕੇ ਕਿ ਜਿਹੜੇ ਵਾਅਦੇ ਉਹਨਾਂ ਨੇ ਕਹੇ ਸੀ ਉਹ ਪੂਰੇ ਕਰਨ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਆਓ ਯਾਰ।
हाँ यार मैडम, पहला मेरा नाम मैंने आपको फोन भी किया था, विषय पे भी बात करनी है।
ਓਕੇ।
हाँ, मैडम, आज आपका क्या प्रोग्राम है जो आप आए हो, किस क्या कारण?
ਦੇਖੋ, ਸਰਕਾਰ ਬਣੀਓ ਜਿਹੜੇ ਮਾਫੀਏ ਨੇ ਪੁਰਜ਼ੋਰ ਚਲਾਏ ਜਾ ਰਹੇ ਨੇ, ਜਿਹੜੇ ਲੈਂਡ ਮਾਫੀਏ, ਜਿਹੜੇ ਸੈਂਡ ਮਾਫੀਏ, ਜਿਹੜੇ ਰੇਤ ਮਾਫੀਏ ਅਕਾਲੀ ਦਲ ਸਰਕਾਰ ਵੇਲੇ ਚੱਲੇ ਜਾ ਰਹੇ ਸੀਗੇ, ਉਹੀ ਇਸ ਕਾਂਗਰਸ ਸਰਕਾਰ ਦੇ ਜਿਹੜੇ ਆ ਲਗਾਤਾਰ ਜਾਰੀ ਨੇ। ਔਰ ਜਿਹੜੇ ਮਨਪ੍ਰੀਤ ਬਾਦਲ ਜੀ ਵਿੱਤ ਮੰਤਰੀ ਜਿਹੜੇ ਲਗਾਤਾਰ ਪੰਜਾਬ ਦੇ ਲੋਕਾਂ ਦੇ ਨਾਲ, ਬਠਿੰਡੇ ਦੇ ਲੋਕਾਂ ਦੇ ਨਾਲ ਵਾਅਦਾ ਕਰ ਰਹੇ ਸੀਗੇ ਕਿ ਜਿਹੜਾ ਥਰਮਲ ਆ ਉਹਨੂੰ ਬੰਦ ਨਹੀਂ ਹੋਣ ਦਿੱਤਾ ਜਾਊਗਾ, ਥਰਮਲ ਦੀਆਂ ਚਿਮਨੀਆਂ ਦੇ ਵਿੱਚ ਧੂੰਆਂ ਜਿਹੜਾ ਬਹਾਲ ਕਰ ਦਾਂਗੇ, ਉਹ ਸਾਰੀਆਂ ਜਿਹੜੇ ਝੂਠੇ ਵਾਅਦੇ, ਸਾਰੀਆਂ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਅੱਜ ਗੱਲਾਂ ਹੀ ਬਣ ਕੇ ਰਹਿ ਗਈਆਂ। ਤੇ ਸਰਾਸਰ ਜਿਹੜੀ ਪੰਜਾਬ ਦੀ ਲੁੱਟ ਆ ਕਿ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ, ਜਿਹੜੇ ਕੱਲ੍ਹ ਦੇ ਨਿਊਜ਼ਪੇਪਰ ਜਿਹੜੇ ਪੰਜਾਬੀ ਟ੍ਰਿਬਿਊਨ ਦੀਆਂ ਹੈਡਲਾਈਨਸ ਬੋਲ ਰਹੀਆਂ ਸੀਗੀਆਂ ਕਿ 33 ਸਾਲਾਂ ਵਾਸਤੇ 1 ਰੁਪਿਆ ਲੀਜ਼ ਤੇ ਜਿਹੜੀ ਇਸ ਬਠਿੰਡਾ ਵਰਗੇ ਥਰਮਲ ਦੀ ਜ਼ਮੀਨ ਆ, ਕਰੋੜਾਂ ਦੇ ਭਾਅ ਦੀ ਜ਼ਮੀਨ, ਉਹਨੂੰ 1 ਰੁਪਿਆ ਲੀਜ਼ ਤੇ ਦੇ ਕੇ ਕਾਰਪੋਰੇਟ ਘਰਾਣਿਆਂ ਨੂੰ, ਕਹਿਣ ਦਾ ਮਤਲਬ ਆ ਕਿ ਸਰਕਾਰ ਨੇ ਜਿਹੜੇ ਮਾਫੀਏ ਅਕਾਲੀ ਦਲ ਵੇਲੇ ਚੱਲ ਰਹੇ ਸੀ, ਅੱਜ ਉਹ ਮਾਫੀਏ ਨੇ ਔਰ ਇਸ ਮਾਫੀਏ ਤੋਂ ਸਿਵਾਏ ਹੋਰ ਕੁਝ ਨਹੀਂ ਆ। ਔਰ ਆੜ ਲਈ ਜਾ ਰਹੀ ਹੈ ਕਿ ਅਸੀਂ ਬਲਕ ਪਾਰਕ ਦੇ ਜਿਹੜੇ ਪ੍ਰੋਜੈਕਟ ਇੱਥੇ ਲੈ ਕੇ ਆਵਾਂਗੇ। ਸੋ ਮੈਨੂੰ ਇਹ ਦੱਸੋ, ਪਹਿਲਾਂ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਬਲਕ ਪਾਰਕ ਪ੍ਰੋਜੈਕਟਸ ਦੀ ਸਰਕਾਰ ਨੇ ਗੱਲ ਕੀਤੀ ਹੈ, ਕਿੰਨੇ ਕੁ ਪ੍ਰੋਜੈਕਟ ਜਿਹੜੇ ਆ ਹੁਣ ਤੱਕ ਚਾਲੂ ਕਰ ਦਿੱਤੇ ਜਾਂ ਫਿਰ ਕਿੰਨੇ ਕੁ ਪ੍ਰੋਜੈਕਟਸ ਦੇ ਵਿੱਚ ਸਰਕਾਰ ਨੇ ਲਾਜ਼ਮੀ ਬਣਾ ਦਿੱਤਾ ਕਿ ਉੱਥੋਂ ਦੇ ਲੋਕਲ ਜਿਹੜੇ ਲੋਕ ਹੈਗੇ ਨੇ, ਲੋਕਲ ਜਿਹੜਾ ਯੂਥ ਹੈਗਾ ਆ ਜਾਂ ਪੜ੍ਹੇ ਲਿਖੇ ਜਿਹੜੇ ਕਾਬਿਲ ਨੇ, ਕਿੰਨੇ ਕੁ ਨੇ ਜਿਹੜੇ ਉੱਥੇ ਨੌਕਰੀਆਂ ਕਰਦੇ ਨੇ? ਇਸ ਤੋਂ ਪਹਿਲਾਂ ਤਲਵੰਡੀ ਸਾਬੋ ਰਿਫਾਈਨਰੀ ਲੈ ਕੇ ਆਏ, ਰਿਫਾਈਨਰੀ ਦੇ ਵਿੱਚ ਹੀ ਪਹਿਲਾਂ ਦੱਸ ਦੇਣ ਕਿ ਇਸ ਪ੍ਰੋਜੈਕਟ ਦੇ ਵਿੱਚ ਲੋਕਲ ਲੋਕ ਆ ਜਿਹੜੇ ਕਿੰਨੇ ਉੱਥੇ ਜੌਬ ਕਰ ਰਹੇ ਨੇ, ਕਿੰਨੇ ਅੱਜ ਨੌਕਰੀਆਂ ਕਰ ਰਹੇ ਨੇ। ਸੋ ਸਰਾਸਰ ਇਹ ਇੱਕ ਮਾਫੀਆ ਆ ਜਿਹਦੇ ਵਿੱਚ ਮਨਪ੍ਰੀਤ ਬਾਦਲ ਜੀ, ਮੈਂ ਕਹਿੰਦੀ ਹਾਂ, ਉਹਨਾਂ ਦੀ ਆਪਣੀ ਹਿੱਸੇਦਾਰੀ ਆ, ਜਿਹੜਾ ਅੱਜ ਉਹਨਾਂ ਦਾ ਇੰਨਾ ਜ਼ੋਰ ਲੱਗ ਰਿਹਾ ਕਿ ਉਹ ਹਰ ਵਾਹ ਲਾ ਰਹੇ ਨੇ ਕਿ ਕਿਵੇਂ ਨਾ ਕਿਵੇਂ ਕਰਕੇ ਅਸੀਂ ਜਿਹੜੀ ਇਹ ਜ਼ਮੀਨ ਆ ਥਰਮਲ ਦੀ, ਇਹਨੂੰ ਵਕਾ ਦਈਏ।
ਮਨਪ੍ਰੀਤ ਬਾਦਲ ਇਹ ਵੀ ਕਹਿ ਰਹੇ ਨੇ ਕਿ ਇਹ ਥਰਮਲ ਜਰਜਰ ਹੋ ਗਿਆ, ਇਹ ਟੁੱਟਣ ਵਾਲਾ, ਇਹ ਡਿੱਗਣ ਤੋਂ ਪਹਿਲਾਂ ਆਪਾਂ ਇੱਥੇ ਇੰਡਸਟਰੀਜ਼ ਲਾਵਾਂਗੇ, ਇਹ ਕਹਿ ਰਹੇ ਨੇ ਉਹ।
ਐਗਜ਼ੈਕਟਲੀ, ਇਹ ਸਾਰੇ ਬਹਾਨੇ ਬਣਾਏ ਜਾ ਰਹੇ ਨੇ। ਜਿਹੜਾ 731 ਕਰੋੜ ਰੁਪਏ ਨੂੰ ਰੈਨੋਵੇਸ਼ਨ ਕਰਨ ਤੇ ਲੱਗਿਆ ਸੀਗਾ, ਤੇ ਉਦੋਂ ਕਿਉਂ ਨਹੀਂ ਬੋਲੇ? ਉਦੋਂ ਚੁੱਪ ਕਰਕੇ ਕਿਉਂ ਬੈਠੇ ਹੋਏ ਸੀਗੇ? ਪਹਿਲਾਂ ਕਿਉਂ ਨਹੀਂ ਬੋਲੇ ਜਦੋਂ ਸਾਰਿਆਂ ਨੂੰ ਪਤਾ ਕਿ ਇਸ ਥਰਮਲ ਦੀ ਜਿਹੜੀ ਮਿਆਦ ਆ 2031 ਤੱਕ ਆ ਤੇ ਜਿਹੜੇ ਇੰਨੇ ਸਾਲ ਬਚਦੇ ਨੇ? ਔਰ ਦੂਸਰੇ ਪਾਸੇ ਅੱਜ ਅਖਬਾਰ ਦੀਆਂ ਸੁਰਖੀਆਂ ਇਹ ਵੀ ਬੋਲ ਰਹੀਆਂ ਨੇ ਕਿ ਭਾਵੇਂ ਉਹ ਗੋਇੰਦਵਾਲ ਸਾਹਿਬ ਵਾਲੇ ਥਰਮਲ ਪਲਾਂਟ ਆ ਤੇ ਭਾਵੇਂ ਉਹ ਜਿਹੜੇ ਰਾਜਪੁਰੇ ਵਾਲੇ ਥਰਮਲ ਪਲਾਂਟ ਆ, ਕਿ ਉਹ ਵੀ ਪ੍ਰਾਈਵੇਟ ਕੰਪਨੀਆਂ ਨੇ ਅੱਜ ਪਾਵਰਕਾਮ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਸਾਡੇ ਤੋਂ ਇਹ ਜਿਹੜੇ ਥਰਮਲ ਆ ਨਹੀਂ ਚੱਲਦੇ, ਇਹਨਾਂ ਨੂੰ ਤੁਸੀਂ ਸਾਡੇ ਤੋਂ ਲੈ ਲਓ। It means ਇਹ ਕਲੀਅਰ ਕਿ ਸਰਕਾਰਾਂ ਵੱਲੋਂ ਜਿਹੜੇ ਸਮਝੌਤੇ ਹੋਏ ਸੀਗੇ ਪ੍ਰਾਈਵੇਟ ਥਰਮਲਾਂ ਦੇ ਨਾਲ, ਉਹਦੇ 'ਚ ਬਹੁਤ ਵੱਡੇ ਵੱਡੇ ਘਪਲੇ ਸੀਗੇ, ਜਿਹੜੇ ਅੱਜ ਮਤਲਬ ਇਹਨਾਂ ਨੂੰ ਡਰ ਲੱਗ ਰਿਹਾ ਕਿ ਜਿਹੜੇ ਜਦੋਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਤਾਂ ਸਾਡਾ ਪਤਾ ਨਹੀਂ ਕੀ ਹਾਲ ਹੋਣਾ। ਸਾਰੇ ਦੇ ਸਾਰੇ ਘਪਲੇ ਆ ਜਿਹੜੇ, ਉਹ ਸਾਰੇ ਦੇ ਸਾਰੇ ਜਿਹੜੇ ਇਹਨਾਂ ਨੇ ਘੁਟਾਲੇ ਕੀਤੇ ਨੇ ਪ੍ਰਾਈਵੇਟ ਥਰਮਲਾਂ ਦੇ ਨਾਲ ਐਗਰੀਮੈਂਟ ਕਰਕੇ, ਉਹ ਸਾਰੇ ਸਾਹਮਣੇ ਆਉਣਗੇ। ਸੋ ਅੱਜ ਇਹ ਡਰ ਆ ਜਿਹੜਾ ਡਰ ਸਤਾ ਰਿਹਾ ਕਿ ਜਿਹੜਾ ਮਤਲਬ ਪ੍ਰਾਈਵੇਟ ਕੰਪਨੀਆਂ ਅੱਜ ਚਿੱਠੀਆਂ ਲਿਖ ਰਹੀਆਂ ਨੇ ਸਰਕਾਰਾਂ ਨੂੰ ਕਿ ਸਾਡੇ ਤੋਂ ਜਿਹੜੇ ਆ ਖਰੀਦ ਲਏ ਜਾਣ।
ਅੱਜ ਆਮ ਆਦਮੀ ਪਾਰਟੀ ਕੀ ਐਕਸ਼ਨ ਲੈਣ ਆਈ ਹੈ? ਕੀ
ਸਾਡਾ ਆਮ ਆਦਮੀ ਪਾਰਟੀ ਪੂਰੇ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ, ਖਾਸ ਕਰਕੇ ਬਠਿੰਡੇ ਦੇ ਲੋਕਾਂ ਦੀ ਜਿਹੜੀ ਆਵਾਜ਼ ਆ, ਉਹਨੂੰ ਲੈ ਕੇ ਇੱਥੇ ਖੜੇ ਆ ਕਿ ਸਰਕਾਰ ਬਣੀਓ ਜਿਹੜੇ ਮਾਫੀਏ ਚਲਾਏ ਜਾ ਰਹੇ ਨੇ, ਉਹਨਾਂ ਮਾਫੀਆਂ ਦਾ ਅਸੀਂ ਰੱਜ ਕੇ ਵਿਰੋਧ ਕਰਦੇ ਹਾਂ, ਜਿਹਦੇ 'ਚ ਵੱਡੀ ਹਿੱਸੇਦਾਰੀ ਮਨਪ੍ਰੀਤ ਬਾਦਲ ਜੀ ਦੀ ਹੈ, ਵਿੱਤ ਮੰਤਰੀ ਸਾਡੇ ਜਿਹੜੇ ਸਰਕਾਰ ਦੇ ਨੇ। ਉਹਨਾਂ ਦੀ ਅਸੀਂ ਦਫ਼ਤਰ ਦਾ ਘਿਰਾਓ ਇੱਥੋਂ ਲੈ ਕੇ ਮਾਰਚ ਕਰਾਂਗੇ ਤੇ ਦਫ਼ਤਰ ਦਾ ਉਹਨਾਂ ਦਾ ਘਿਰਾਓ ਕਰਨ ਜਾ ਰਹੇ ਹਾਂ।
ਮੈਡਮ ਬਲਜਿੰਦਰ ਕੌਰ, ਤੁਸੀਂ ਤਲਵੰਡੀ ਦੇ ਹੋ, ਤਲਵੰਡੀ ਦੇ MLA ਹੋ, ਕੱਟ ਕਰਕੇ ਹੈ, ਠੀਕ ਹੈ। ਮੇਰਾ ਇੱਕ ਸਵਾਲ ਹੈ, 3 ਦਿਨ ਤੋਂ ਲਗਾਤਾਰ ਤੁਹਾਨੂੰ ਦੱਸਿਆ ਜਾ ਰਿਹਾ ਮੇਰੇ ਵੱਲੋਂ ਫੋਨ ਕਰ ਕਰਕੇ ਕਿ ਤੁਹਾਡੇ ਉੱਥੇ ਦਾਣਾ ਮੰਡੀ ਬਣ ਰਹੀ ਹੈ ਤਲਵੰਡੀ ਦੇ ਅੰਦਰ, 90 ਕਰੋੜ 90 ਲੱਖ ਦਾ ਪ੍ਰੋਜੈਕਟ ਦਿੱਤਾ ਉਹਨੂੰ, ਠੀਕ ਹੈ, ਜਿਹੜੇ ਠੇਕੇਦਾਰ ਨੂੰ, ਉਹ ਉੱਥੇ ਘਪਲਾ ਕਰ ਰਹੇ, ਉਹਦੇ ਲਈ ਕੀ ਕਰ ਰਹੇ ਹੋ ਤੁਸੀਂ?
ਦੇਖੋ, ਇਹਦੇ ਲਈ
ਹਾਏ ਹਾਏ ਲੋਟੂ ਮੰਤਰੀ ਹਾਏ ਹਾਏ, ਬੀਬਾ ਮੰਤਰੀ ਹਾਏ ਹਾਏ।
ਬਠਿੰਡਾ ਤੋਂ ਅਮਨਦੀਪ ਗੁਲਾਟੀ ਦੇ ਨਾਲ ਸ਼ਾਮ ਲਾਲ ਚਾਵਲਾ ਅਤੇ ਨਵਪ੍ਰੀਤ ਕੌਰ ਦੀ ਰਿਪੋਰਟ।